ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ, ਕੱਪੜੇ ਜਿਹੜੇ ਆਪਣੇ ਸਟਿਚ ਹੋਏ ਆ ਹਨਾ, ਉਹ ਕੱਪੜਿਆਂ ਦੀ ਵੀਡੀਓ ਸ਼ੇਅਰ ਕਰਾਂਗੇ। ਇਹ ਆਪਣੇ ਬੁਟੀਕ ਦੇ ਉੱਤੋਂ ਜਿਹੜਾ ਆਪਣੇ ਧੂਰੀ Kaur Sandhu Boutique and Beauty Saloon ਹਨਾ ਕੀਤਾ ਆ, ਨਵਾਂ ਕੰਮ ਸ਼ੁਰੂ ਕੀਤਾ, ਧੂਰੀ ਦੇ ਵਿੱਚ ਕੀਤਾ। ਆਪਣੇ ਬੁਟੀਕ ਤੋਂ ਜਿਹੜੇ ਪਹਿਲੀ ਵਾਰ ਸੂਟ ਸਟਿਚ ਹੋ ਕੇ ਜਾ ਰਹੇ ਨੇ ਨਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਆਪਾਂ ਨੇ ਕਿੰਨੇ ਕੁ, ਕਿਉਂਕਿ ਹਜੇ ਹਫਤਾ ਹੀ ਹੋਇਆ ਆਪਣੇ ਬੁਟੀਕ ਖੋਲ੍ਹੇ ਨੂੰ, ਵੀ ਆਪਣੇ ਕੋਲੇ ਕਿੰਨਾ ਕੁ ਕਸਟਮਰ ਲੱਗਿਆ ਤੇ ਕਿੰਨਾ ਕੁ ਆਪਾਂ ਆਪਣੇ ਪਹਿਲੀ ਵਾਰ ਦੇ ਸੂਟ ਦਿਖਾ ਰਹੀ ਹਾਂ ਮੈਂ ਤੁਹਾਨੂੰ ਵੀ ਕਿੰਨੇ ਸੂਟ ਜਾ ਰਹੇ ਆ। ਇਹਨਾਂ ਦੇ ਵਿੱਚੋਂ ਸਾਡੇ ਚਾਰ ਪੰਜ ਸੂਟ ਹੋਰ ਵੀ ਰਹਿ ਗਏ ਹਜੇ, ਜਿਨ੍ਹਾਂ ਦਾ ਕਮੀਜ਼ ਬਣ ਗਿਆ, ਕਿਸੇ ਦੀ ਸਲਵਾਰ ਨਹੀਂ ਬਣੀ, ਕਿਸੇ ਦੀ ਸਲਵਾਰ ਰਹਿੰਦੀ ਹੈ, ਕਿਸੇ ਦਾ ਕਮੀਜ਼ ਰਹਿੰਦਾ। ਕਾਫੀ ਸੂਟ ਆਪਣੇ ਕੋਲੇ ਜਿਹੜੇ ਹੈਗੇ ਸਟਿਚ ਲਈ ਆਏ ਸੀਗੇ ਹਨਾ, ਤੇ ਜਿੰਨੇ ਸੂਟ ਆਪਣੇ ਕੋਲੇ ਆਏ ਆ ਉਹ ਆਪਾਂ ਤੁਹਾਡੇ ਨਾਲ ਸਾਰੇ ਵੀਡੀਓ ਸ਼ੇਅਰ ਕਰਾਂਗੇ ਜੀ, ਕਿਉਂਕਿ ਪਰਮਾਤਮਾ ਦੀ ਬਹੁਤ ਵਧੀਆ ਕਿਰਪਾ ਹੈ ਜੀ। ਆਪਣੇ ਕੋਲੇ ਜਿੰਨਾ ਵੀ ਕੰਮ ਤਿਆਰ ਹੋਇਆ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਆਹ ਦੇਖੋ, ਜਿਹੜੇ ਆਪਣੇ ਓਪਨਿੰਗ ਤੇ ਸੂਟ ਸੇਲ ਹੋਏ ਸੀਗੇ, ਕਾਫੀ ਸੂਟ ਤਾਂ ਜਿਹੜੇ ਆਪਣੇ ਸੇਲ ਹੋਏ ਨੇ, ਜਿਹੜੇ ਆਪਣੇ ਕਸਟਮਰਾਂ ਕੋਲੇ ਹੋਏ ਨੇ, ਉਹ ਇੱਥੋਂ ਹੀ ਸਿਲਾਈ ਵਗੈਰਾ ਕਰਾਉਂਦੇ ਆ ਹਨਾ, ਉਹ ਤਾਂ ਆਪਾਂ ਨੂੰ ਉਰੇ ਹੀ ਦੇ ਗਏ ਸੀਗੇ, ਰੱਖ ਗਏ ਸੀਗੇ। ਦੇਖੋ ਜਿਵੇਂ ਇਹ ਸੂਟ ਹੈਗਾ ਆ, ਇਹ ਕਾਟਨ ਦਾ ਸੂਟ ਹੈ। ਸਾਡੇ ਜਿਹੜੀ ਹੈਗੀ ਫਿਨਿਸ਼ਿੰਗ ਵਗੈਰਾ ਬਹੁਤ ਵਧੀਆ ਕਾਰੀਗਰਾਂ ਦੀ। ਇਹ ਦੁਪੱਟਾ ਉਹਨਾਂ ਦਾ ਵਿੱਚ ਹੀ ਸੀਗਾ, ਇਹ ਆਪਣੇ ਸ਼ਾਪ ਤੋਂ ਹੀ ਜਿਹੜਾ ਹੈਗਾ ਸੇਲ ਹੋਇਆ ਸੀਗਾ, ਪਿਓਰ ਦਾ ਪ੍ਰਿੰਟਡ ਦੁਪੱਟਾ ਸੀਗਾ। ਇੱਕ ਤਾਂ ਆਪਾਂ ਨੇ ਇਹ ਵਾਲਾ ਸੂਟ ਦੇਣਾ, ਉਸ ਤੋਂ ਬਾਅਦ ਆਹ ਦੇਖੋ, ਇਹ ਦੋ ਸੂਟ ਸੇਮ ਇੱਕੋ ਜਿਹੇ ਸੇਲ ਹੋਏ ਸੀਗੇ। ਤੁਸੀਂ ਸਾਡੀ ਵੀਡੀਓ ਦੇ ਵਿੱਚ ਵੀ ਇਹ ਸੂਟ ਦੇਖੇ ਹੋਣਗੇ। ਇਹ ਬਿਲਕੁਲ ਸਿੰਪਲ ਸੂਟ ਨੇ ਜੀ, ਵਿੱਚ ਥੋੜੇ ਬਹੁਤੇ ਡਿਜ਼ਾਈਨਰ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਇਹ ਮਸਲੀਨ ਦੁਪੱਟੇ ਵਾਲਾ ਸੀਗਾ, ਇਹ ਵੀ ਆਪਣੇ ਸ਼ਾਪ ਤੋਂ ਜਿਹੜਾ ਹੈਗਾ ਸੇਲ ਹੋਇਆ ਸੀਗਾ ਸੂਟ, ਇਹ ਵੀ ਸਟਿਚ ਹੋਇਆ। ਇਹ ਦੇਖੋ, ਇਹ ਮਸਲੀਨ ਦੇ ਦੁਪੱਟੇ ਵਾਲਾ ਸੀਗਾ, ਇੱਕ ਘਰ ਦੇ ਸੂਟ ਸੀਗੇ ਇਹ। ਇਹ ਵੀ ਜਿਹੜਾ ਹੈਗਾ ਆਪਣੀ ਸ਼ਾਪ ਤੋਂ ਸੇਲ ਹੋਇਆ ਸੀਗਾ, ਇਹ ਆਪਣੇ ਓਪਨਿੰਗ ਵਾਲੇ ਦਿਨ ਸੇਲ ਹੋਏ ਨੇ। ਤੇ ਉਸ ਤੋਂ ਬਾਅਦ ਇਹ ਸੂਟ ਸੀਗਾ, ਦੇਖੋ, ਇਹ ਦੇਖੋ, ਇਹ ਮੂਹਰੀ ਦੇ ਵਰਕ ਵਾਲਾ ਸੂਟ ਸੀਗਾ, ਮਸਲੀਨ ਦਾ ਸੂਟ ਸੀਗਾ, ਪੌਂਚਾ ਵਰਕ ਸੀਗਾ। ਉਹਨਾਂ ਨੇ ਨੀਚੇ ਮੂਹਰੀ ਬਣਵਾਈ ਸੀਗੀ ਵੀ ਕਢਾਈ ਤੋਂ ਨੀਚੇ ਸਾਡੀ ਮੂਹਰੀ ਬਣਾਇਓ। ਦੇਖੋ, ਮੂਹਰੀ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਆਪਣੇ ਕਾਰੀਗਰਾਂ ਦੀ ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਸੂਟ ਤਿਆਰ ਕੀਤੇ ਹੋਏ ਨੇ। ਇਹਨਾਂ ਦਾ ਟਾਈ ਐਂਡ ਡਾਈ ਦਾ ਦੁਪੱਟਾ ਸੀਗਾ ਕੋਟਾ ਡੋਰੀਆ ਦਾ। ਇਹ ਵੀ ਆਪਣੀ ਸ਼ਾਪ ਤੋਂ ਜਿਹੜਾ ਹੈਗਾ ਸੂਟ ਸੇਲ ਹੋਇਆ ਸੀਗਾ। ਇਹ ਆਪਣੇ ਸੂਟ ਹੋ ਗਏ ਜੀ। ਉਸ ਤੋਂ ਬਾਅਦ ਦੇਖੋ, ਇਹ ਵਾਲਾ ਸੂਟ ਆ, ਇਹ ਮੇਰਾ ਇੱਥੇ ਲਾਇਆ ਹੋਇਆ ਸੀਗਾ, ਟੰਗਿਆ ਹੋਇਆ ਸੀਗਾ। ਇਹ ਵੀ ਮੂਹਰੀ ਵਰਕ ਵਾਲਾ ਸੂਟ ਹੈ। ਆ ਦੇਖੋ, ਗਲਾ ਦਿਖਾਉਣੀ ਹੈ ਮੈਂ ਤੁਹਾਨੂੰ ਹੁਣ ਦੇ ਟ੍ਰੈਂਡ ਦਾ, ਪਾਕਿਸਤਾਨੀ ਗਲਾ ਜਿਹੜਾ ਵਰਕ ਹੋਇਆ ਹੋਇਆ। ਇਹ ਵੀ ਮਸਲੀਨ ਦਾ ਸੂਟ ਹੈ, ਲਾਈਨਿੰਗ ਵਾਲਾ ਸੂਟ ਹੈ।
ਫੁੱਲ ਲਾਈਨਿੰਗ ਸੂਟ ਹੈ ਜੀ। ਇਹ ਸੂਟ ਵੀ ਜਿਹੜਾ ਹੈਗਾ ਆਪਾਂ ਨੇ ਦੇਣਾ ਆ ਤੇ ਜਿਹੜੇ ਆਪਣੇ ਸੂਟ ਜਾਣੇ ਆ ਉਹ ਮੈਂ ਦਿਖਾਉਣੀ ਆ। ਇਹ ਦੇਖੋ, ਇੱਕ ਆਪਾਂ ਨੇ ਇਹ ਡਿਜ਼ਾਈਨਰ ਸੂਟ ਬਣਾਇਆ ਸੀਗਾ, ਇਹ ਵੀ ਮੈਂ, ਇਹ ਆਪਣਾ ਸੂਟ ਦੇਖੋ, ਇਹ ਵੀ ਆਪਾਂ ਨੇ ਸੂਟ ਤਿਆਰ ਕਰਿਆ ਸੀਗਾ। ਘੇਰਾ ਦੇਖੋ ਕਿੰਨਾ ਸੋਹਣਾ ਤਿਆਰ ਕਰਿਆ ਹੋਇਆ, ਮੈਂ ਨੇੜੇ ਲਾ ਕੇ ਦਿਖਾਵਾਂਗੀ। ਇੱਥੇ ਜਿਹੜਾ ਇੱਕ ਇੱਕ ਸਾਡਾ ਆਲੇ ਦੁਆਲੇ ਪਿੰਟੈਕਸ ਪਾਇਆ ਹੋਇਆ, ਇਹ ਲੈਸ ਦੱਬ ਕੇ ਜਿਹੜਾ ਹੈਗਾ ਬਰੀਕ ਲੈਸ ਪਾਈ ਹੋਈ, ਨੀਚੇ ਆਪਣੀ ਚੌੜੀ ਲੈਸ ਦੇ ਨਾਲ ਟੱਚ ਕੀਤਾ ਹੋਇਆ ਸੂਟ ਨੂੰ। ਇਹਨਾਂ ਦੀ ਬਾਜੂ ਜਿਹੜੀ ਆਪਣੀ ਸਿੰਪਲ ਲੈਸ ਲਾ ਕੇ ਡਿਜ਼ਾਈਨ ਕੀਤਾ ਹੈ ਜੀ। ਗਲੇ ਦਾ ਆਪਣਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਜਿਹੜਾ ਟ੍ਰੈਂਡ ਦੇ ਵਿੱਚ ਅੱਜ ਕੱਲ੍ਹ ਗਲੇ ਦਾ ਪਿੰਟੈਕਸ ਪਾ ਕੇ ਗਲੇ ਦਾ ਆਪਾਂ ਨੇ ਡਿਜ਼ਾਈਨ ਤਿਆਰ ਕੀਤਾ ਹੋਇਆ। ਪਾਕਿਸਤਾਨੀ ਸਲਵਾਰ ਹੈ ਜੀ। ਇਹਦੇ ਨਾਲ ਆਪਾਂ ਤੁਹਾਨੂੰ ਦੁਪੱਟਾ ਦਿਖਾਉਣੇ ਆ, ਜਿਹੜਾ ਆਪਾਂ ਨੇ ਖੁਦ ਦਾ ਆਪਣੀ ਬੁਟੀਕ ਦਾ ਸੂਟ ਤਿਆਰ ਕੀਤਾ ਹੋਇਆ। ਆਹ ਦੇਖੋ, ਜਿੱਦਾਂ ਅਸੀਂ ਐਦਾਂ ਦੁਪੱਟੇ ਤਿਆਰ ਕਰਵਾ ਕੇ ਦਿੰਨੇ ਆ, ਟਾਈ ਐਂਡ ਡਾਈ ਦਾ ਦੁਪੱਟਾ ਹੈ, ਲੈਸ ਲਾ ਕੇ ਦੁਪੱਟਾ ਦੇਖੋ, ਫੋਰ ਸਾਈਡ ਆਪਣਾ ਲੈਸ ਲਾ ਕੇ ਦੁਪੱਟਾ ਤਿਆਰ ਕੀਤਾ ਹੋਇਆ। ਟਾਈ ਐਂਡ ਡਾਈ ਦਾ ਦੁਪੱਟਾ ਹੈ ਜੀ। ਬਹੁਤ ਸੋਹਣਾ ਜਿਹੜਾ ਹੈਗਾ ਸੂਟ ਬਣ ਕੇ ਤਿਆਰ ਹੋਇਆ। ਇਹ ਵੀ ਆਪਣੇ ਬੁਟੀਕ ਦਾ ਸੂਟ ਹੈ ਜੀ। ਸਾਰੇ ਆਪਾਂ ਜਿਹੜੇ ਹੈਗੇ ਬਹੁਤ ਜ਼ਿਆਦਾ ਡਿਜ਼ਾਈਨ ਆਪਣੇ ਸੂਟ ਤੋਂ, ਆਪਣੇ ਬੁਟੀਕ ਤੋਂ ਸੌਰੀ, ਬਣ ਰਹੇ ਨੇ, ਸਾਰੇ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਬਹੁਤ ਭੈਣਾਂ ਦੇ ਕਮੈਂਟ ਆ ਰਹੇ ਨੇ ਕਿ ਭੈਣ ਜੀ ਕਟਿੰਗ ਦੱਸੋ, ਕਟਿੰਗ ਦੱਸੋ, ਤੁਸੀਂ ਹੁਣ ਕਟਿੰਗਾਂ ਦੀ ਵੀਡੀਓ ਨਹੀਂ ਲੈ ਕੇ ਆਏ। ਲੈ ਕੇ ਆਵਾਂਗੇ ਜੀ, ਅਸੀਂ ਬਹੁਤ ਜ਼ਿਆਦਾ ਬਿਜ਼ੀ ਹਾਂ, ਕਿਉਂਕਿ ਨਵਾਂ ਕੰਮ ਜਦੋਂ ਸ਼ੁਰੂ ਕਰਦੇ ਹਾਂ ਹਨਾ, ਥੋੜ੍ਹਾ ਜਿਹਾ ਹੋ ਜਾਂਦੇ ਹਾਂ ਬਿਜ਼ੀ, ਉਹਦੇ ਕਰਕੇ ਅਸੀਂ ਬਹੁਤ ਜ਼ਿਆਦਾ ਬਿਜ਼ੀ ਹਾਂ। ਸਿਲਾਈ ਵੀ ਬਹੁਤ ਜ਼ਿਆਦਾ ਇਕੱਠੀ ਹੋਈ ਹੋਈ ਹੈ, ਕਿਉਂਕਿ ਅਸੀਂ 10-15 ਦਿਨ ਪਹਿਲਾਂ ਹੀ ਬਿਜ਼ੀ ਸੀਗੇ। ਦੁਕਾਨ ਜਿਹੜਾ ਆਪਾਂ ਨੇ ਧੂਰੀ ਬੁਟੀਕ ਖੋਲ੍ਹਿਆ, ਜਿਹੜੀਆਂ ਭੈਣਾਂ ਨੇ ਆਉਣਾ ਉਹ ਸਾਡੇ ਕੋਲੇ ਆ ਸਕਦੇ ਨੇ ਜੀ। ਬਹੁਤ ਭੈਣਾਂ ਦੇ ਕਮੈਂਟ ਆ ਰਹੇ ਨੇ ਕਿ ਐਡਰੈਸ ਦੱਸੋ। ਐਡਰੈਸ ਆਪਣਾ ਹੈਗਾ ਜੀ ਬਰਨਾਲਾ ਰੋਡ ਹੈ, ਇਹ ਬਰਨਾਲਾ ਰੋਡ ਹੈ ਜਿਹੜਾ ਕੱਕੜ ਵਾਲਾ ਚੌਂਕ ਵੀ ਕਹਿ ਦਿੰਦੇ ਆ ਇਹਨੂੰ, ਬਰਨਾਲਾ ਰੋਡ ਹੈ। ਆਪਣੇ ਸਾਹਮਣੇ ਬਿਲਕੁਲ ਦਸ਼ਮੇਸ਼ ਨਗਰ ਦਾ ਕਲਗੀਧਰ ਗੁਰਦੁਆਰਾ ਸਾਹਿਬ ਦਾ ਬੋਰਡ ਲੱਗਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਆਪਣੇ ਜੀ Kaur Sandhu Boutique ਦਾ ਤੁਹਾਨੂੰ ਬੋਰਡ ਲੱਗਿਆ ਦਿਖ ਜਾਏਗਾ। ਇਹ ਦੇਖੋ, ਇਹ ਕਰੇਪ ਦਾ ਸੂਟ ਹੈਗਾ ਆ, ਇਹ ਵੀ ਫੁੱਲ ਲਾਈਨਿੰਗ ਸੂਟ ਹੈ, ਇਹ ਫੁੱਲ ਲਾਈਨਿੰਗ ਸੂਟ ਹੈਗਾ ਜੀ ਇਹ ਵੀ। ਆ ਦੇਖੋ, ਮੂਹਰੀਆਂ ਤੇ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਇਹ ਫੁੱਲ ਲਾਈਨਿੰਗ। ਇਹ ਦੇਖੋ ਜੀ, ਇਹ ਵੀ ਆਪਣੀ ਸ਼ਾਪ ਤੋਂ ਜਿਹੜਾ ਹੈਗਾ ਸੇਲ ਹੋਇਆ ਹੋਇਆ ਸੂਟ ਹੈ। ਇਹਦੇ ਨਾਲ ਦੀ ਹਜੇ ਸਲਵਾਰ ਬਣਾ ਰਹੇ ਨੇ, ਸਲਵਾਰ ਬਣ ਰਹੀ ਹੈ। ਸ਼ਾਮ ਨੂੰ ਜਿਹੜਾ ਹੈਗਾ ਅੱਜ ਪ੍ਰੈਸ ਕਰਕੇ ਆਪਣੇ ਜਾਣੇ ਨੇ, ਕਿਉਂਕਿ ਮੈਂ ਇੱਥੇ ਹਫਤੇ ਦਾ ਟਾਈਮ ਰੱਖਿਆ ਹੈ ਨਾ, ਵੀ ਆਪਾਂ ਹਰ ਇੱਕ ਹਫਤੇ ਜਿਹੜੇ ਕੋਈ ਕੱਪੜੇ ਦਿੰਦੇ ਨੇ, ਚਲੋ ਜਲਦੀ ਵੀ ਕਿਸੇ ਦਾ ਦੇਣਾ ਪੈ ਸਕਦਾ। ਬਾਕੀ ਮੈਂ ਸਾਰੇ ਕਾਰੀਗਰਾਂ ਨੂੰ ਕਿਹਾ ਵੀ ਇਹ ਨਹੀਂ ਹੈਗਾ ਵੀ ਸਿਉਂ ਸਿਉਂ ਕੱਪੜੇ ਸਿੱਟੀ ਜਾਣੇ ਆ। ਤਰਪਾਈਆਂ ਵਾਲੇ ਨੇ ਤਰਪਾਈਆਂ ਵਾਲੀਆਂ ਡਿਊਟੀਆਂ ਲਾਉਣੀਆਂ ਨੇ, ਪ੍ਰੈਸ ਵਾਲੇ ਨੇ ਪ੍ਰੈਸ ਵਾਲੀਆਂ, ਸਲਵਾਰਾਂ ਵਾਲੇ ਨੇ ਸਲਵਾਰਾਂ ਦੀਆਂ। ਹਰ ਇੱਕ ਹਫਤੇ ਸਾਡਾ ਕੱਪੜਾ ਜਾਇਆ ਕਰੂ ਸਿਲਾਈ ਹੋ ਕੇ, ਜਿਹੜਾ ਆਪਣੇ ਪਹਿਲੇ ਹਫਤੇ ਦਾ ਕੱਪੜਾ ਜਾ ਰਿਹਾ ਆਪਣੇ ਬੁਟੀਕ ਤੋਂ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਹੈ ਵੀ ਕਿਉਂਕਿ ਆਪਾਂ ਜਦੋਂ ਬਾਹਰ ਕੰਮ ਕਰਦੇ ਹਾਂ, ਥੋੜ੍ਹਾ ਜਿਹਾ ਆਪਣੇ ਮਨ 'ਚ ਡਰ ਵੀ ਹੁੰਦਾ ਹੈ ਨਾ ਵੀ ਕਿਵੇਂ ਚੱਲੂਗਾ, ਕਿਵੇਂ ਨਹੀਂ ਚੱਲੂਗਾ। ਪਰਮਾਤਮਾ ਦੀ ਕਿਰਪਾ ਹੈ ਜੀ, ਬਹੁਤ ਵਧੀਆ ਕਿਰਪਾ ਹੈ, ਤੇ ਬਹੁਤ ਵਧੀਆ ਆਪਣਾ ਜਿਹੜਾ ਪਹਿਲੇ ਹਫਤੇ ਦਾ ਕੱਪੜਾ ਜਾ ਰਿਹਾ। ਆ ਦੇਖੋ, ਪਿਛਲੇ ਐਤਵਾਰ ਆਪਣਾ ਜਿਹੜਾ ਹੈਗਾ ਓਪਨਿੰਗ ਸੀਗੀ, ਅੱਜ ਸ਼ਨੀਵਾਰ ਹੈ, ਇਹ ਐਤਵਾਰ ਨੂੰ ਕੱਪੜਾ ਦੇਣਾ ਹੈ। ਅਸੀਂ ਅੱਜ ਸ਼ਨੀਵਾਰ ਨੂੰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਇਹ ਦੇਖੋ, ਹਜੇ ਇਹ ਚੌਕ ਦਾ ਨਿਸ਼ਾਨ ਜਿਹਾ ਲੱਗਿਆ ਹੋਇਆ, ਇਹ ਉੱਤਰ ਜਾਣਾ। ਤੇ ਇਹ ਵੀ ਆਪਣਾ ਮੂਹਰੀ ਵਰਕ ਹੈ, ਇਹ ਵੀ ਫੁੱਲ ਲਾਈਨਿੰਗ ਸੂਟ ਹੈ ਜੀ। ਆ ਦੇਖੋ, ਇਹ ਵੀ ਆਪਣੀ ਸ਼ਾਪ ਤੋਂ ਜਿਹੜਾ ਹੈਗਾ ਸੂਟ ਸੇਲ ਹੋਇਆ ਹੋਇਆ।
ਜਿਹੜੇ ਅਸੀਂ ਇਹਦੇ ਨਾਲ ਦੇ ਸੂਟ ਤੁਸੀਂ ਸਾਡੀ ਵੀਡੀਓ ਦੇ ਵਿੱਚ ਦੇਖੇ ਹੀ ਹੋਣਗੇ, ਜੇ ਨਹੀਂ ਦੇਖੇ ਵੀਡੀਓ ਦੇਖ ਵੀ ਸਕਦੇ ਹੋ। ਇਹਦਾ ਅਸੀਂ ਰੇਟ ਰੱਖਿਆ ਸੀਗਾ 800 ਰੁਪਇਆ। 800 ਰੁਪਏ ਦਾ ਇਹ ਸੂਟ ਸੇਲ ਕੀਤਾ ਸੀ। ਫੁੱਲ ਲਾਈਨਿੰਗ ਵਾਲਾ ਸੂਟ ਹੈ, ਦੇਖੋ ਬਹੁਤ ਸੋਹਣੀ ਘੇਰੇ ਤੇ ਵੀ ਕਢਾਈ ਸੀਗੀ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਸੀਗਾ, ਸੈਮੀ ਮਸਲੀਨ ਦਾ, ਸੈਮੀ ਮਸਲੀਨ ਦਾ ਦੁਪੱਟਾ ਸੀਗਾ, ਮੂਹਰੀਆਂ ਤੇ ਵੀ ਵਰਕ ਸੀਗਾ। ਇਹ ਆਪਾਂ ਨੇ 800 ਰੁਪਏ ਦਾ ਸੂਟ ਸੇਲ ਕੀਤਾ ਜੀ। ਬਹੁਤ ਹੀ ਜ਼ਿਆਦਾ ਸਸਤੇ ਰੇਟਾਂ ਦੇ ਵਿੱਚ ਇਹ ਆਪਾਂ ਨੇ ਸੂਟ ਸੇਲ ਕੀਤੇ ਨੇ। ਇਹ ਅਗਲਾ ਆਪਣਾ ਸੂਟ ਹੈਗਾ, ਦੇਖੋ ਬੁਟੀਕ ਪੀਸ, ਇਹ ਵਾਲਾ ਮੈਂ ਤੁਹਾਨੂੰ ਖੋਲ ਕੇ ਚੈੱਕ ਕਰਵਾਵਾਂਗੀ। ਆ ਦੇਖੋ ਆਪਣੇ ਜਿਹੜਾ ਹੈਗਾ ਵਰਕ, ਆ ਦੇਖੋ ਜੀ, ਇਹ ਵਰਕ ਕਰਵਾਇਆ ਹੋਇਆ ਸੂਟ ਹੈ। ਤੁਸੀਂ ਜਿੱਦਾਂ ਮਰਜ਼ੀ ਵਰਕ ਸਾਡੇ ਤੋਂ ਕਰਵਾ ਸਕਦੇ ਹੋ, ਸਕਰੀਨਸ਼ਾਟ ਲੈ ਕੇ ਤੁਸੀਂ ਇਹ ਵਾਲਾ ਵਰਕ ਵੀ ਸਾਡੇ ਤੋਂ ਕਰਵਾ ਸਕਦੇ ਹੋ। ਇਹ ਜਿੱਦਾਂ ਖੂੰਜਿਆਂ ਦੇ ਉੱਪਰ ਫੁੱਲ ਆ ਗਏ, ਆਲੇ ਦੁਆਲੇ ਨੂੰ ਜਿਹੜੇ ਕਟਾਮ ਆ ਗਏ ਜੀ, ਬਾਹਾਂ ਨੀਚੇ ਇਹਦੇ ਘੇਰੇ ਤੇ ਕਢਾਈ ਆ ਗਈ। ਦੇਖੋ ਸਾਰਾ ਆਪਾਂ ਨੇ ਜਿਹੜਾ ਇਹ ਹੁੰਦਾ ਹੈਗਾ ਕਢਾਈ, ਇਹ ਆਪਾਂ ਆਪਦੇ ਅਕੋਰਡਿੰਗ, ਆਪਣੇ ਘੇਰੇ ਦੇ ਅਕੋਰਡਿੰਗ, ਆਪਣੇ ਹਿੱਪ ਦੇ ਅਕੋਰਡਿੰਗ ਕਰਵਾ ਸਕਦੇ ਆ, ਹਨਾ। ਕਈ ਵਾਰੀ ਆਪਾਂ ਬਣੇ ਬਣਾਏ ਵੀ ਲੈ ਲੈਂਦੇ ਆ, ਬਹੁਤ ਸੋਹਣੇ ਸੂਟ ਮਿਲਦੇ ਆ ਬਣੇ ਬਣਾਏ, ਹਨਾ, ਉਹਦੇ ਤੇ ਆਪਣੀ ਕਢਾਈ ਨਹੀਂ ਪੂਰੀ ਆਉਂਦੀ ਜਾਂ ਘੇਰਾ ਨਹੀਂ ਪੂਰਾ ਆਉਂਦਾ ਹੈਗਾ। ਇਹ ਜੇ ਕੋਈ ਭਾਰੀ ਹੈ ਜਾਂ ਕੋਈ ਪਤਲਾ ਹੈ, ਉਹਨੂੰ ਘਬਰਾਉਣ ਦੀ ਲੋੜ ਨਹੀਂ, ਜਿੰਨਾ ਮਰਜ਼ੀ ਘੇਰਾ ਦੱਸ ਕੇ ਤਿਆਰ ਕਰਵਾ ਸਕਦੇ ਨੇ। ਇਹ ਪਿਓਰ ਕੈਮਰਿਕ ਦਾ ਸੂਟ ਹੈ, ਵਿੱਚ ਆਪਾਂ ਨੇ ਉਹਨਾਂ ਨੇ ਲਾਈਨਿੰਗ ਲਗਵਾਈ ਹੈ ਜੀ, ਵਿੱਚ ਲਾਈਨਿੰਗ ਲਗਵਾਈ ਹੈ। ਪਿਓਰ ਕੈਮਰਿਕ ਦਾ ਸੂਟ ਹੈਗਾ। ਹਰ ਇੱਕ ਦੇ ਤੁਸੀਂ ਮੂਹਰੀਆਂ ਚੈੱਕ ਕਰ ਸਕਦੇ ਹੋ। ਇਹ ਨਹੀਂ ਹੈਗਾ ਵੀ ਆਪਾਂ ਨੇ ਕੋਈ ਵੀ ਚਲਮਾ ਕੰਮ ਨਹੀਂ ਕਰਦੇ ਹੈਗੇ ਆਪਾਂ। ਬਾਕੀ ਆਪਾਂ ਨੇ ਸਾਰਿਆਂ ਨਾਲੋਂ ਰੇਟ ਵੀ ਘੱਟ ਰੱਖੇ ਆ ਜੀ। ਕਿਸੇ ਵੀ ਬੱਚੇ ਨੇ, ਇੱਕ ਆਪਣਾ ਅਗਲਾ ਇਹ ਸੂਟ ਹੈਗਾ ਜੀ, ਇਹ ਵੀ ਆਪਣੀ ਸ਼ੌਪ ਤੋਂ ਸੂਟ ਸੇਲ ਹੋਇਆ ਹੈ। ਇਹਦੇ ਵਿੱਚ ਇੱਕ ਦੋ ਸੂਟ ਹੈਗੇ ਆ ਜਿਹੜੇ ਉਹਨਾਂ ਨੇ, ਇੱਕ ਦੋ ਸੂਟ ਹੀ ਹੈਗੇ ਨੇ ਜਿਹੜੇ ਅਗਲੇ ਦੇ ਆਪਾਂ ਨੂੰ ਬਾਹਰੋਂ ਆਏ ਹੋਏ ਨੇ। ਬਾਕੀ ਸਾਰੇ ਸੂਟ ਆਪਣੇ ਕੋਲੋਂ ਜਿਹੜੇ ਹੈਗੇ ਸੇਲ ਹੋਏ ਹੋਏ ਆ। ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਕੰਮ ਚੱਲਦਾ ਜੀ। ਜੇ ਕਿਸੇ ਵੀ ਭੈਣ ਨੇ ਸਿਲਾਈ ਦਾ ਕੰਮ ਸਿੱਖਣਾ ਹੈ ਜਾਂ ਬਿਊਟੀਸ਼ਨ ਦਾ ਬੱਚਿਆਂ ਨੇ ਕੋਰਸ ਕਰਨਾ ਜਾਂ ਭੈਣ ਨੇ ਕਰਨਾ, ਉਹ ਸਾਡੇ ਕੋਲੇ ਆ ਸਕਦੇ ਨੇ। ਕੋਈ ਚੱਕਰ ਨਹੀਂ ਜੀ। ਜੇ ਕੋਈ ਜਿੰਨੀ ਵੀ ਫੀਸ ਦੇ ਸਕਦਾ, ਉਹ ਸਾਡੇ ਨਾਲ ਬੈਠ ਕੇ ਗੱਲ ਕਰ ਸਕਦਾ। ਜ਼ਰੂਰੀ ਨਹੀਂ ਵੀ ਆਪਣੀ ਜਿਹੜੀ ਹੈਗੀ ਇੱਕ ਫੀਸ ਹੀ ਹੈ। ਬਹੁਤ ਕੱਲ੍ਹ ਵੀ ਦੋ ਸਟੂਡੈਂਟ ਪਹੁੰਚੇ, ਕਹਿੰਦੇ ਵੀ ਅਸੀਂ ਇੰਨੀ ਕੁ ਫੀਸ ਦੇ ਸਕਦੇ ਹਾਂ। ਕੋਈ ਗੱਲ ਨਹੀਂ ਜੀ, ਤੁਸੀਂ ਕੰਮ ਸਿੱਖੋ, ਹਨਾ, ਨਿਰਾਸ਼ ਨਾ ਹੋਵੋ। ਆਪਾਂ ਹਰ ਇੱਕ ਦੀ ਸੁਣਦੇ ਹਾਂ, ਹਰ ਇੱਕ ਦੀ ਸੁਣਦੇ ਹਾਂ ਜੀ। ਕਹਿੰਦੇ ਹੁੰਦੇ ਨੇ,
ਜੇ ਆਪਾਂ ਕਿਸੇ ਦੀ ਸੁਣਦੇ ਹਾਂ, ਆਪਣੀ ਪਰਮਾਤਮਾ ਸੁਣਦਾ ਜੀ।
ਜਿਸ ਵੀ ਭੈਣ ਭਾਈ ਨੇ ਹਨਾ ਆਪਣੇ ਕੋਲੋਂ ਸਿਲਾਈ ਕਰਵਾਉਣੀ ਆ, ਉਹ ਵੀ ਕਰਵਾ ਸਕਦਾ। ਤੇ ਜੇ ਕਿਸੇ ਨੇ ਵੀ ਕੋਈ ਕੱਪੜਾ ਵਗੈਰਾ ਲੈਣਾ ਹੈ ਨਾ ਜਾਂ ਕੋਈ ਵਰਕ ਕਰਵਾਉਣਾ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ। ਹੁਣ ਆਪਾਂ ਧੂਰੀ ਦੇ ਵਿੱਚ ਹੈਗੇ ਆ ਜੀ। ਜਿਵੇਂ ਦੇ ਮਰਜ਼ੀ ਤੁਸੀਂ, ਜੇ ਤੁਸੀਂ ਸਾਨੂੰ ਹਨਾ ਇਕੱਠਾ ਕੱਪੜਾ ਦੇ ਰਹੇ ਹੋ ਜਾਂ ਵਿਆਹ ਦਾ ਦੇ ਰਹੇ ਹੋ ਜਾਂ ਆਪਣਾ ਇਕੱਠਾ ਸੂਟ ਦੇ ਰਹੇ ਹੋ, ਬਾਹਰਲੇ ਭੈਣ ਭਾਈ ਦੇ ਰਹੇ ਨੇ ਹਨਾ, ਉਹਨਾਂ ਲਈ ਆਪਾਂ ਸਪੈਸ਼ਲ ਜਿਹੜੇ ਹੈਗੇ ਡਿਸਕਾਊਂਟ ਵੀ ਜ਼ਰੂਰ ਦਿੰਦੇ ਆ ਜੀ, ਕਿਉਂਕਿ ਜਦੋਂ ਇਕੱਠਾ ਦਿੰਦਾ ਅਗਲਾ, ਆਪਾਂ ਡਿਸਕਾਊਂਟ ਦਿੰਦੇ ਆ ਜੀ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਇੱਕ ਵਾਰੀ ਆਪਾਂ ਫੇਰ ਤੁਹਾਨੂੰ ਆਪਣਾ ਐਡਰੈਸ ਦੱਸਣ ਲੱਗੇ ਹਾਂ ਜੀ। ਆਪਣਾ ਬਰਨਾਲਾ ਰੋਡ ਹੈ, ਕੱਕੜਵਾਲ ਚੌਂਕ, ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਵਾਲੀ ਗਲੀ ਹੈ ਆਪਣੇ। ਦਸ਼ਮੇਸ਼ ਨਗਰ ਦਾ ਉੱਥੇ ਬੋਰਡ ਲੱਗਿਆ ਹੋਇਆ ਸਾਹਮਣੇ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਜਿਹੜਾ ਹੈਗਾ ਬੁਟੀਕ ਹੈਗਾ ਜੀ, Kaur Sandhu Boutique and Beauty Saloon, ਹੈ ਨਾ ਜੀ। ਕਲਗੀਧਰ ਗੁਰਦੁਆਰਾ ਸਾਹਿਬ ਦਾ ਵੀ ਨਾਲ ਹੀ ਦਸ਼ਮੇਸ਼ ਨਗਰ ਦੇ ਬੋਰਡ ਲੱਗਿਆ, ਉਹਦੇ ਬਿਲਕੁਲ ਸਾਹਮਣੇ ਹੈ ਜੀ ਆਪਣੇ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।